ਕਿੱਥੇ ਕੰਮ ਕਰਦਾ, ਕਿਹੜੇ ਪਿੰਡ?
ਸੀਟਾਂ ਵਾਲੇ ਭੱਠੇ ਤੇ ਮਿੱਟੀ ਪਾਉਂਦੇ ਤੇ ਜੀ।
ਅੱਛਾ।
ਤੇ ਤਾਰਾਂ ਲਾਈਨ ਨੀਵੀਂ ਤੀ, ਉਹਦੇ ਨਾਲ ਟੱਚ ਹੋ ਗਿਆ ਜੀ।
ਹੂੰ। ਇਹ ਕਿਵੇਂ ਨੀਚੇ ਕਿਵੇਂ ਪਹੁੰਚ ਗਿਆ?
ਉਹ ਢੇਰ ਲਾ ਲਾ ਰਹੇ ਤੇ ਮਿੱਟੀ ਦਾ ਜੀ, ਉਹ ਬਸ ਉਚਾਈ ਹੋ ਗਈ, ਲਾਈਨ ਨੀਵੀਂ ਹੋ ਗਈ ਜੀ।
ਅੱਛਾ। ਨਹੀਂ, ਇਹ ਜੇਸੀਬੀ ਤੇ ਕੰਮ ਕਰਦੀ ਹੈ, ਟਰੈਕਟਰ ਤੇ ਸੀਗੇ?
ਨਹੀਂ ਜੀ, ਟਰੈਕਟਰ ਚਲਾਉਂਦਾ ਸੀਗਾ ਜੀ। ਤਾਂ ਖੜਾ ਸੀਗਾ ਜੀ, ਇਹੀ ਖੜਾ ਸੀਗਾ ਜੀ, ਚਾਹ ਪੀ ਰਿਹਾ ਸੀ ਖੜਾ, ਉਹ ਕਿਤੇ ਲਾਈਨ ਲਵੇ ਤੀ, ਮਾੜਾ ਮੋਟਾ ਟੱਚ ਹੋ ਗਿਆ ਜੀ। ਤਾਰਾਂ ਨੇੜੇ ਸੀਗੀਆਂ ਨਾ ਨੀਵੇਂ।
ਉਮਰ ਕਿੰਨੀ ਕੁ ਹੈ ਇਹਦੀ?
ਇਹਦੀ ਉਮਰ ਹੋਊਗੀ ਜੀ ਬਾਈ ਤੇਈ ਕੁ ਸਾਲ ਦਾ ਜੀ।
ਤੇ ਰਿਹਾਇਸ਼ ਇੱਥੇ ਦਾ ਹੀ ਹੈ, ਪਿੰਡ ਦਾ ਹੀ?
ਪਿੰਡ ਕੋਟ ਕਲਾਂ ਦੇ, ਹਾਂਜੀ। ਉਹ ਭੈਣਾਂ ਨੇ ਜੀ ਬਸ, ਇਕੱਲੇ ਹੀ ਭਰਾ ਸੀਗਾ ਜੀ।
ਪੇਰੈਂਟਸ ਦੇ ਮਾਤਾ ਪਿਤਾ ਆਏ ਨੇ?
ਹੈਗੇ ਨੇ ਜੀ।
ਅੱਛਾ, ਉਹ ਹੁਣ ਆਏ ਨੇ ਨਾਲ?
ਹੂੰ। ਬਸ ਸਾਰੇ ਨੇ ਜੀ, ਉਹਨਾਂ ਨੂੰ ਲੇਟ ਹੀ ਦੱਸਿਆ ਸੀਗਾ।
ਲੱਗ ਗਿਆ ਉਹਨਾਂ ਨੂੰ ਪਤਾ?
ਹਾਂਜੀ, ਪਤਾ ਲੱਗ ਗਿਆ ਜੀ।
ਕਿਹਦਾ ਭੱਠਾ, ਕਿਹਦਾ ਮਾਲਕ ਕੌਣ ਹੈ?
ਮਾਲਕ ਦਾ ਨਾਮ ਤਾਂ ਪਤਾ ਨਹੀਂ ਜੀ, ਸੀਟਾਂ ਵਾਲੇ ਆ ਜੀ ਭੱਠਾ ਤਾਂ, ਸੀਟਾਂ ਵਾਲੇ, ਹਾਂਜੀ।
ਅੱਛਾ। ਤੇ ਲੇਬਰ ਹੀ ਕਰਦਾ ਸੀ ਉੱਥੇ?
ਹਾਂਜੀ, ਟਰੈਕਟਰ ਚਲਾਉਂਦਾ ਸੀਗਾ ਜੀ।
ਹਾਂਜੀ ਸਰ, ਆਪਣਾ ਬਰੋਡ ਡੈਡ ਹੀ ਲੱਗ ਰਿਹਾ ਸੀਗਾ। ਫਿਰ ਆਪਾਂ ਕਨਫਰਮੇਸ਼ਨ ਵਾਸਤੇ ਨਾ ਪਲਸ ਵਗੈਰਾ ਚੈੱਕ ਕਰ ਲਈ, ਈ ਸੀ ਜੀ ਕੱਢ ਲਈ, ਬਿਲਕੁਲ ਫਲੈਟ ਆਈ ਹੈ ਨਾ, ਏਸਿਸਟੋਲ ਸੀਗਾ ਪੂਰਾ ਹੀ। ਤਾਂ ਕਾਰਨ ਸਾਫ਼ ਦਿਖ ਰਿਹਾ ਸੀਗਾ ਜੀ, ਇਲੈਕਟ੍ਰਿਕ ਸ਼ੌਕ ਸੀਗਾ ਜੀ, ਹਾਈ ਵੋਲਟੇਜ ਤਾਰ ਦੇ ਨਾਲ ਲੱਗਿਆ ਹੋਇਆ ਨਾ, ਤਾਂ ਕਾਫੀ ਜ਼ਿਆਦਾ ਸ਼ੌਕ ਸੀਗਾ ਮੈਨੂੰ।
ਤੇ ਕਾਰਨ ਕੀ ਹੈ ਡੈਡ ਹੋਣ? ਤੇ
ਤਾਂ ਜੋ ਵੀ ਹੈ ਨਾ ਮੈਡੀਕਲ ਲੀਗਲ ਪ੍ਰੋਸੈਸ ਹੈ, ਉਹ ਪੂਰਾ ਕਰਤਾ ਜੀ ਅਤੇ ਉਹ ਸ਼ਿਫਟ ਕਰਤੇ ਜੀ ਮੋਰਚਰੀ 'ਚ ਆਪਾਂ।
ਤੇ ਡੈਡ ਬੋਡੀ?
ਪੇਸ਼ੈਂਟ ਨਾਲ ਦੀ ਨਾਲ ਹੀ ਹੈ ਨਾ।
ਪੂਰਾ ਨਾਮ ਕੀ ਹੈ ਜੀ ਪੇਸ਼ੈਂਟ ਦਾ, ਏਜ ਕਿੰਨੀ ਕੁ ਹੈ?
ਪੇਸ਼ੈਂਟ ਦੇ ਨਾਲ ਕੋਈ ਨੋਨ ਪੇਸ਼ ਨੋਨ ਨਹੀਂ ਸੀਗਾ ਕੋਈ ਉਹਦਾ, ਤਾਂ ਜਿਹੜੇ ਅਨਨੋਨ ਜਿਹੇ ਬੰਦੇ ਸੀ ਉਹਨਾਂ ਨੇ ਸ਼ੀਰਾ ਦੱਸਿਆ ਜੀ ਉਹਦਾ।